ਸਤ੍ਰਕ ਅਪਰੇਸ਼ਨ ਤਹਿਤ ਗੁਰਤਾਸਪੁਰ ਵਿੱਚ ਵੀ ਪੁਲਸ ਛਾਹਲੋਨ ਚਲਾਇਆ ਗਿਆ ਚੈਕਿੰਗ ਅਭਿਆਨ ਆਈਜੀ ਉਮਰਾਨ ਅੰਗਲ ਨੇ ਲਿਆ ਚਾਇਆ ਪੰਜਾਬ ਪੁਲਸ ਛਾਹਲੋਨ ਪੰਜਾਬ ਫਰਕ ਦੇ ਵਿੱਚ ਮਿਸ਼ਨ ਸਤ੍ਰਕ ਦੇ ਤਹਿਤ ਵੱਡਾ ਐਕਸ਼ਨ ਕੀਤਾ ਗਿਆ ਜਿਸ ਵਿੱਚ ਗੁਰਤਾਸਪੁਰ ਚ ਪਠਾਨਕੋਟ ਅਮਰਸਰ ਨੈਸ਼ਨਲ ਹਾਈਵੇ ਤੇ ਵੀ ਪੰਜਾਬ ਪੁਲਸ ਛਾਹਲੋਨ ਸ਼ੀਸ਼ ਚੈਕਿੰਗ ਅਭਿਆਨ ਚਲਾਇਆ ਗਿਆ ਜਿਸ ਵਿੱਚ ਵਾਹਨਾਂ ਦੀ ਚੈਕਿੰਗ ਕੀਤੀ ਗਈ ਇਸ ਨੂੰ ਕੇ ਆਈਜੀ ਉਮਰਾਨ ਅੰਗਲ ਵੱਲੋਂ ਗੁਰਤਾਸਪੁਰ ਵਿੱਚ ਲਗਾਏ ਗਏ ਸਪੈਸ਼ਲ ਨਾਕਿਆਂ ਦੇ ਚਾਕੇ ਚਾਇਆ ਲਿਆ ਗਿਆ ਉਹਨਾਂ ਕਾਕੇ ਪੁਲਸ ਪੂਰੀ ਮਸ਼ਹਦਤੀ ਨਾਲ ਕੰਮ ਕਰ ਰਹੀ ਹੈ ਹਾਂ ਜੀ ਉਹਨਾਂ ਕਹ ਕੇ ਚੋਤੀ ਨਾ ਨਾ ਕਰਤੀ ਪੀਐਸਫ ਚੌਥਰਾ ਪੋਸਟ ਤੇ ਆਈਟੀ ਤਮਾਕੂ ਹੈ ਉਸ ਜਗ੍ਹਾ ਤੇ ਵੀ ਜਾ ਕੇ ਪੀਐਸਫ ਅਧਿਕਾਰੀਆਂ ਨਾਲ ਗਲਬਤ ਕਰਨਗੇ ਅੱਜ ਦਾ ਇਹ ਸਪੈਸ਼ਲ ਆਪਰੇਸ਼ਨ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ ਜੀ ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜਿੰਨੇ ਹੈੱਡਕੁਆਰਟਰ ਦੇ ਅਫਸਰ ਨੇ ਇਸ ਜ਼ਿਲ੍ਹਾ ਪੁਲਿਸ ਦੇ ਨਾਲ ਕਮਿਸ਼ਨਰੇਟ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਰੋਜ਼ਪੁਰ ਫਾਜ਼ਲਕਾ ਤਰੰਦਾਨ ਜਿੱਥਾ ਬਡਾਲਾ ਗੁਰਦਾਸਪੁਰ ਤਰਨਤੋਪ ਉੱਥੇ ਸਾਰਾ ਬਾਰਡਰ ਅਜ ਸੀਲ ਹੈ ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹਾਂ ਈਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅਜ ਨਾਈਟ ਅਰਮਿਨੇਸ਼ਨ ਚੈਕ ਅਪਰੇਸ਼ਨ ਚੱਲ ਰਿਹਾ ਇਹ ਸਾਰੇ ਜਿਹੜੇ ਆਫਸਰ ਨੇ ਉਹ ਅਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਆ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੁਰੱਖਿਆ ਵੱਲੋਂ ਅਸੀਂ ਹਮੇਸ਼ਾ ਉਹਨਾਂ ਦੀ ਸੇਵਾ ਲਈ ਉਹਨਾਂ ਦੀ ਸੁਰੱਖਿਆ ਲਈ ਤਤਪਰ ਹਾਂ ਔਰ ਹਮੇਸ਼ਾ ਨਾਲ ਹੀ ਸੇਵਾਵਾਂ ਦੇ ਖੜੇ ਆ। ਜਿਹੜਾ ਪਾਟਾ ਹਾਦਸਾ ਮਾਰਕ ਜਿਹੜਾ ਐਸੀ ਉਹਦੇ ਬਾਰੇ ਥੋੜਾ ਦੱਸੋ। ਖਾਸ ਇਨਪੁਟ ਹੈ ਕੀ? ਨਹੀਂ ਖਾਸ ਇਨਪੁਟ ਨਹੀਂ ਐਸੇ ਰੂਟੀਨ ਦੀ ਚੈਕਿੰਗ ਆ। ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਿਕ ਅਸੀਂ ਕਰਦੇ ਆ। ਜਿਹੜਾ ਜਿਹੜਾ ਮਾਈਂਡ ਬਲਾਸਟ ਵਾਹਨ ਵੱਲੋਂ ਹੋਇਆ ਉਹਦੇ ਬਾਅਦ ਕੀ ਕਰਨਾ ਚਾਹੋਗੇ? ਮਾਈਂਡ ਬਲਾਸਟ ਦੇਖੋ ਅ ਮੈਂ ਤੁਹਾਨੂੰ ਇੱਕ ਗੱਲ ਇੱਟਾ ਜੀ ਕਹਿੰਦੀ ਇਹ ਜਿਹੜੀ ਸਾਡਾ ਗਵਾਂਡੀ ਮਤਲਬ ਪਾਕਿਸਤਾਨ ਦੀ ਐਜੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ। ਜੀ। ਸੋ ਪ جا رہے ہیں جی راتوں کیونکہ ساڑھے 10 تو شروع سی گا ਜਿਸ ਮੈਂ ਬਾਸਟੇ ਤੇ ਜਾ ਰਹੇ ਹਾਂ ہاں ਜਾਵਾਂਗੇ ਜੀ ਗੱਲਬਤ ਤਾਂ ਹੀ ਵੀ ਸਰ ਅਧਿਕਾਰੀਆਂ ਦੇ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ ਉਹ ਸਾਡਾ ایریا ਆਫ ਆਪਰੇਸ਼ਨ ਨਹੀਂ ਹੈ ਜੀ ਉਹ ਤਾਂ ਬੱਡ ਦੇ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜਾ ਕੀ ਖਾਸ ਕੀ ਕੀਤਾ ਗਿਆ ਸੈਕੰਡ ਡਿਫੈਂਸ ਆਫ ਲਾਈਨ ਸਾਡੇ 3 ਥਾਣੇ ਬੰਦੇ ਨੇ ਬਰਾਮਪੁਰ ਕਲਾਨੌਰ ਔਰ ਦਰਾنگਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸੜੀ ਫੋਰਸ ਲੱਗੀ ਆ ਨਾਕੇ ਲੱਗੇ ਨੇ ਉਹ ਜੀ ਉਹ ਮੈਂ ਔਰ ਐਸਪੀ ਸਾਹਿਬ ਔਰ ਐਸਪੀ ਅਡਕਟਰ ਸਾਹਿਬ ਜਾਣੇ ਚਾਹਾਂਗਾ ਸਰ ਪਬਲਿਕ ਅਵੇਅਰਨਸ ਤੁਹਾਡੇ ਕੋਲੋਂ ਕੀ ਮੈਸੇਜ ਹੈ ਇਸੋ ਜਿਹੜਾ ਪਬਲਿਕ ਪਬਲਿਕ ਵਾਸਤੇ ਇਹ ਪੀਲਾ ਜੀ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅ ਭਰੋਸਾ ਦਿੰਨੇ ਆ ਕਿ ਅਸੀਂ ਉਹਨਾਂ ਦੀ ਸੇਵਾ ਸਰਕਾਰ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਜ਼ਰ ਆਂ